ਪਹਿਲਾਂ ਤਾਂ ਫਤਿਹ ਬੁਲਾਓ ਮੇਰੇ ਨਾਲ ਸਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਕੂਕਾ ਮੰਡ, ਤਲਵੰਡੀ ਮੰਡ ਇਸ ਏਰੀਏ 'ਚ ਆਏ ਆ, ਜਿੱਥੇ ਹੜ੍ਹਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਏਰੀਆ। ਸੋ ਸਾਡਾ ਮੰਤਵ ਇਹੀ ਹੈ, ਜਿੱਦਾਂ ਭਾਈ ਸਾਹਿਬ ਸਾਡੇ ਸਰਦਾਰ ਨਿਰਮਲ ਸਿੰਘ ਹੈਗੇ ਆ ਮੰਡ, ਇਹ ਵੀ ਇੱਥੇ ਸੇਵਾ ਨਿਭਾ ਰਹੇ, ਔਰ ਇਸ ਗੱਲ ਦੀ ਬੜੀ ਖੁਸ਼ੀ ਹੋਈ ਸਾਨੂੰ ਸੁਣ ਕੇ ਵੀ ਇਹ ਵੀਹ ਮੈਂਬਰੀ ਇੱਕ ਕਮੇਟੀ ਬਣਾ ਕੇ ਔਰ ਬੜਾ ਟਰਾਂਸਪੇਰੈਂਟ, ਪਾਰਦਰਸ਼ਤਾ ਨਾਲ ਕੰਮ ਕਰਦੇ ਵੀ ਜਿਹੜਾ ਲੋੜਵੰਦ ਹੈ, ਨੀਡੀ ਬੰਦਾ ਹੈ, ਐਕਚੁਅਲੀ ਉਹਨੂੰ ਹੀ ਸਮਾਨ ਮੁਹੱਈਆ ਕਰਾਇਆ ਜਾਵੇ, ਬੇਲੋੜਾ ਸਮਾਨ ਕੋਈ ਨਾ ਤਾਂ ਸਟੋਰ ਕਰੇ ਤੇ ਜ- ਔਰ ਕੋਈ ਵਾਂਝੇ ਵੀ ਨਾ ਰਹਿ ਜਾਣ ਸਮਾਨ ਤੋਂ। ਸੋ ਇਸੇ ਏਰੀਏ ਵਿੱਚ ਇਸੇ ਸੰਪਰਕ ਸਾਡੇ ਵੱਲੋਂ ਸਾਧਿਆ ਗਿਆ ਸੀ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ, ਜਿਹੜਾ ਸੰਸਥਾਨ ਹੈ ਸਾਡਾ ਪੁਰਹੀਰਾਂ ਹੁਸ਼ਿਆਰਪੁਰ, ਉੱਥੇ ਜਿੱਥੋਂ ਪਚਵੰਜਾ ਗੱਡੀਆਂ ਵੀ ਚੱਲਦੀਆਂ ਲੰਗਰ ਦੀਆਂ ਤੇ ਲੰਗਰ ਪੂਰੇ ਪੰਜਾਬ ਨੂੰ ਜਾਂਦਾ, ਔਰ ਇਸ ਵੇਲੇ ਹੜ੍ਹ ਪੀੜਤਾਂ ਨੂੰ ਹਰ ਜਗ੍ਹਾ ਲੰਗਰ ਜਾਂਦਾ, ਜਿੱਥੋਂ ਕੋਈ ਫੋਨ ਆ ਜਾਂਦਾ ਔਰ ਉਹ ਫੋਨ ਜਿਹੜਾ ਹਰ ਜਗ੍ਹਾ ਡਿਸਪਲੇ ਵੀ ਕੀਤਾ ਗਿਆ, ਸ਼ੇਅਰ ਵੀ ਕੀਤਾ ਗਿਆ ਤੇ ਕਿਤੇ ਵੀ ਕੁਕਡ ਪ੍ਰਿਪੇਅਰਡ ਲੰਗਰ ਜਿਹੜਾ ਬਣਿਆ ਹੋਇਆ ਲੰਗਰ ਆ ਉਹ ਪਹੁੰਚੂਗਾ। ਸੋ ਪਹੁੰਚ ਰਹੇ ਪ੍ਰਸ਼ਾਦੇ ਸਾਰਾ ਕੁਝ, ਤੇ ਜਿਹੜਾ ਉਹ ਉਧਰੋਂ ਹੀ ਜਿਹੜੀ ਤ- ਅ, ਬਾਬਾ ਮਨਜੀਤ ਸਿੰਘ ਜੀ ਨੇ ਹਸਪਤਾਲ ਸ਼ੁਰੂ ਕੀਤਾ ਉੱਥੇ ਧੰਨ ਧੰਨ ਗੁਰੂ ਰਾਮਦਾਸ ਲੰਗਰ ਸਥਾਨ ਤੇ ਫੁੱਲੀ ਚੈਰੀਟੇਬਲ ਹਸਪਤਾਲ, ਉਹਦੇ ਵੱਲੋਂ ਅੱਜ ਇੱਥੇ ਐਂਬੂਲੈਂਸਾਂ ਲੈ ਕੇ ਵੀ ਆਏ ਆ। ਜੋ ਵੀ ਸਮਾਨ ਚਾਹੀਦਾ, ਮੱਛਰਦਾਨੀ, ਟਾਰਚਾਂ ਜਾਂ ਇਸ ਏਰੀਏ 'ਚ ਦਵਾਈਆਂ ਚਾਹੀਦੀਆਂ, ਅ, ਚਾਰਾ ਚਾਹੀਦਾ, ਉਹ ਵੀ ਜਿੰਨਾ ਕੁ ਹੋ ਸਕਿਆ ਉਹ ਲੈ ਕੇ ਆਏ ਆ। ਆਉਂਦੇ ਸਮੇਂ 'ਚ ਵੀ ਅਸੀਂ ਚਾਹਾਂਗੇ ਵੀ ਇਹਨਾਂ ਨਾਲ ਸੰਪਰਕ ਸਾਡਾ ਰਵੇ। ਇਹਨਾਂ ਕੋਲ ਸਾਡਾ ਨੰਬਰ ਵੀ ਆ ਜਾਣਾ ਆ, ਹੁਣ ਵੀ ਦੇ ਦੇਣਾ, ਅਠਾਨਵੇਂ ਇੱਕ ਛਪੰਜਾ ਅਠਾਹਠ ਦੋ ਅਠੱਤਰ ਹੈ। ਸਾਡੀ ਪਰਚੀਆਂ, ਓ ਪੀ ਡੀ ਸਲਿੱਪਾਂ ਸਾਰਿਆਂ ਕੋਲ ਚੱਲ ਗਈਆਂ, ਉੱਤੇ ਵੀ ਨੰਬਰ ਸਾਡਾ ਹੈਗਾ। ਸੋ ਜਦੋਂ ਵੀ ਇਹਨਾਂ ਨੂੰ ਸਾਡੀਆਂ ਸੇਵਾਵਾਂ ਦੀ ਜ਼ਰੂਰਤ ਆ ਜੀ, ਤਾਂ ਭਾਈ ਸਾਹਿਬ ਨਿਰਮਲ ਸਿੰਘ ਜੀ ਮੰਡ ਸਾਹਿਬ ਸਾਨੂੰ ਯਾਦ ਕਰ ਲਿਓ। ਉਸ ਸਥਾਨ ਤੋਂ ਪ੍ਰਪੇਅਰਡ ਲੰਗਰ ਚਾਹੀਦਾ ਹੋਵੇ, ਜੋ ਵੀ ਜਿੰਨੇ ਵੀ ਗੁਰੂ ਸਾਹਿਬ ਸਾਨੂੰ ਸ਼ਕਤੀ ਦੇਣ, ਤਾਕਤ ਦੇਣ, ਅਸੀਂ ਤੁਹਾਡੇ ਇਸ ਦੁੱਖ ਦੀ ਘੜੀ 'ਚ, ਇਸ ਹਾਲਾਤਾਂ ਵਿੱਚ ਤੁਹਾਡਾ ਸਾਥ ਦੇ ਸਕੀਏ। ਆਉਂਦੇ ਸਮੇਂ 'ਚ ਅੱਜ ਬਹੁਤ ਸਾਰੇ ਮਰੀਜ਼ਾਂ ਨੂੰ ਦੇਖਿਆ ਗਿਆ, ਦਵਾਈਆਂ ਦਿੱਤੀਆਂ ਗਈਆਂ ਔਰ ਲਗਾਤਾਰ ਸਿਲਸਿਲਾ ਵੀ ਚੱਲ ਰਿਹਾ ਹੈ। ਹੜ੍ਹ ਪੀੜਤਾਂ ਵਿੱਚ ਪਹੁੰਚ ਕੇ ਲੰਗਰ ਪਹੁੰਚਾਇਆ ਜਾ ਰਿਹਾ ਪ੍ਰਪੇਅਰਡ, ਔਰ ਆਉਂਦੇ ਸਮੇਂ 'ਚ ਵੀ ਚੱਲਦਾ ਰਹੂਗਾ। ਤੇ ਬਸ ਇਹੀ ਕਹਿੰਦੇ ਆ ਵੀ ਅਕਾਲ ਪੁਰਖ ਮਿਹਰ ਕਰੇ, ਕਿਰਪਾ ਕਰੇ। ਜੇ ਇਹ ਅ, ਘੜੀ ਆਈ ਹੈ ਇੱਦਾਂ ਦੀ ਮੁਸੀਬਤ ਦੀ, ਔਖੀ ਘੜੀ ਆਈ ਹੈ, ਇਹਦੇ 'ਚੋਂ ਅਕਾਲ ਪੁਰਖ ਕਿਰਪਾ ਕਰਨ, ਸਾਨੂੰ ਕੱਢਣ ਔਰ ਆਉਂਦੇ ਸਮੇਂ 'ਚ ਇੱਦਾਂ ਦੇ ਹਾਲਾਤ ਜਿਹੜੇ ਨਾ ਬਣਨ। ਔਰ ਕਿਰਪਾ ਕਰੇ ਅਕਾਲ ਪੁਰਖ ਤੇ ਜਿਹੜੀਆਂ ਸਰਕਾਰਾਂ ਆ, ਪ੍ਰਸ਼ਾਸਨ ਆ, ਉਹਨਾਂ ਨੂੰ ਵੀ ਸੁਮਤੀ ਬਖਸ਼ਣ, ਸੱਦਬੁੱਧੀ ਦੇਵੇ ਅਕਾਲ ਪੁਰਖ ਤੇ ਉਹ ਸਮਾਂ ਰਹਿੰਦਿਆਂ ਜਿਹੜੇ ਸਹੀ ਪ੍ਰਬੰਧ ਉਹ ਕਰ ਲੈਣ ਕਰਨ, ਤਾਂ ਕਿ ਆਉਂਦੇ ਸਮੇਂ 'ਚ ਵੀ, ਕਿਉਂਕਿ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਬਹੁਤ ਵਾਰੀ ਇੱਦਾਂ ਹੋ ਚੁੱਕਾ, ਆਪਾਂ ਸਬਕ ਨਹੀਂ ਸਿੱਖਦੇ ਹੈਗੇ। ਚਾਹੇ ਅਠਾਸੀ 'ਚ ਹੜ੍ਹ ਆਏ, ਚਾਹੇ ਤੇਈ 'ਚ ਹੜ੍ਹ ਆਏ, ਚਾਹੇ ਪੱਚੀ 'ਚ ਅੱਜ ਆਏ, ਪਤਾ ਨਹੀਂ ਪ੍ਰਬੰਧ ਇੱਦਾਂ ਹੀ ਚੱਲੂ ਕਰੂ, ਰੈਸਕਿਊ ਇੱਦਾਂ ਹੀ ਚੱਲੂ ਕਰੂ। ਅੱਜ ਵੀ ਲੋਕ ਜਾਂ ਜਿਹੜੇ ਪ- ਪਿੰਡਾਂ ਦੇ ਉਹ ਇਹੀ ਕਹੀ ਜਾਣਗੇ ਵੀ ਕੋ- ਕੋਈ ਰੈਸਕਿਊ ਨਹੀਂ ਹੋ ਰਹੇ, ਕੋਈ ਰੈਸਕਿਊ ਆਪਰੇਸ਼ਨ ਨਹੀਂ, ਕੋਈ ਬਚਾਅ ਕਾਰਿਆ ਨਹੀਂ, ਕੋਈ ਸਰਕਾਰ ਪੱਧਰ ਤੋਂ ਨਹੀਂ, ਕੋਈ ਸਹੂਲਤ ਨਹੀਂ। ਐਨ ਜੀ ਓਜ਼ ਹੀ ਆ ਰਹੇ ਆ, ਪੰਜਾਬੀ ਜਿਹੜੇ ਆਮ ਸਾਡੇ ਸਾਥ ਪੰਜਾਬ ਵਾਸੀ ਆ ਉਹ ਹੀ ਇੱਕ ਦੂਜੇ ਲਈ ਮ- ਮਦਦ ਲਈ, ਜਾਂ ਸਾਡੇ ਕਲਾਕਾਰ ਵੀਰ ਵੀ ਆ, ਹੋਰ ਵੀ ਬਾਹਰੋਂ ਐਨ ਆਰ ਆਈ ਵੀਰ ਆ, ਉਹ ਸੇਵਾ ਕਰ ਰਹੇ। ਸਰਕਾਰਾਂ ਕਿੱਥੇ ਖੜਦੀਆਂ? ਇੰਨੇ ਸਾਲ ਹੋ ਗਏ, ਇਹ ਤਾਂ ਕੰਮ ਸਰਕਾਰਾਂ ਦੇ ਆ। ਇੱਦਾਂ ਤਾਂ ਮੇਰਾ ਖਿਆਲ ਆ ਏਅਰ ਐਂਬੂਲੈਂਸ ਵੀ ਚੱਲਣੀ ਚਾਹੀਦੀ ਆ, ਜਿੱਥੇ ਤੁਹਾਨੂੰ ਨਹੀਂ ਤੁਹਾਡਾ ਸਾਧਨ ਹੈਗਾ, ਤੁਹਾਡੀ ਬੇੜੀ ਵੀ ਨਹੀਂ ਜਾਂਦੀ, ਉੱਥੇ ਤੁਸੀਂ ਏਅਰ ਲਿਫਟ ਕਰੋ ਪੇਸ਼ੈਂਟ ਨੂੰ, ਸਾਡਾ ਚੱਕੋ ਜਾਂ ਪਰਸਨ ਚੱਕੋ, ਬੱਚਾ ਕੋਈ ਪ੍ਰੈਗਨੈਂਟ ਮਦਰਸ ਹੈ, ਉਹ ਹੋਣਾ ਚਾਹੀਦਾ। ਨਹੀਂ ਹੋ ਰਿਹਾ, ਇਹ ਹੋਣਾ ਚਾਹੀਦਾ। ਅੱਜ ਟੈਸਟ ਵੀ ਕੀਤੇ ਗਏ, ਦਵਾਈਆਂ ਵੀ ਦਿੱਤੀਆਂ ਗਈਆਂ। ਅਕਾਲ ਪੁਰਖ ਸਾਨੂੰ ਸ਼ਕਤੀ ਦੇਵੇ, ਅਸੀਂ ਆਉਂਦੇ ਸਮੇਂ 'ਚ ਵੀ ਕਰੀਏ। ਔਰ ਜਿੱਥੇ ਜਿੱਥੇ ਵੀ ਕੋਈ ਸੇਵਾ ਕਰ ਰਿਹਾ, ਮੈਂ ਫੀਡਬੈਕ ਲਈ ਹੈ ਜੋ ਭਾਈ ਸਾਹਿਬ ਜੀ ਨੇ ਵੀ ਦਿੱਤੀ ਆ, ਸਿੰਘ ਸਾਹਿਬ ਹੋਰ ਵੀ, ਉਹਨਾਂ ਤੋਂ ਇਹ ਫੀਡਬੈਕ ਲਈ ਵੀ ਇੱਕਦਮ ਨਾ ਯਾਰ ਸੇਵਾ ਸਾਰੇ ਇੱਦਾਂ ਲੈ ਕੇ ਵੀ ਪਹੁੰਚਾਓ ਇੱਥੇ ਫਟਾਫਟ ਇਕੱਠੀ ਹੋ ਜਾਏ ਤੇ ਖਰਾਬ ਹੋ ਜਾਏ। ਪਲੀਜ਼ ਸਭ ਨੂੰ ਬੇਨਤੀ ਹੈ, ਇਹਦੀ ਸੇਵਾ ਦੀ ਲੋੜ ਲੰਬਾ ਸਮਾਂ ਪੈਣੀ ਆ। ਪਾਣੀ ਜੇ ਲੈਵਲ ਚੜ੍ਹ ਜਾਂਦਾ ਫਿਰ ਹੋਰ ਲੰਬਾ ਸਟ੍ਰੈਚ ਹੋ ਜੂ ਪੀਰੀਅਡ। ਜੇ ਇਹ ਪੀਰੀਅਡ ਪਾਣੀ ਉਤਰਦਾ ਆ ਤਾਂ ਵੀ ਇਹ ਲੰਬਾ ਸਮਾਂ ਸੇਵਾ ਚੱਲੂਗੀ। ਤੇ ਤੁਸੀਂ ਹ- ਆਪਾਂ ਹਾਫ ਨਾ ਜਾਈਏ, ਥੱਕ ਨਾ ਜਾਈਏ, ਅੱਕ ਵੀ ਨਾ ਜਾਈਏ, ਸੇਵਾ ਲੰਬੀ ਚੱਲੇ ਤੇ ਲੰਬਾ ਸਮਾਂ ਹੀ ਮੁਹੱਈਆ ਵੀ ਸੇਵਾਵਾਂ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਡਾਕਟਰ ਸਾਹਿਬ ਜੀ ਦਾ ਔਰ ਇਹਨਾਂ ਦੀ ਪੂਰੀ ਟੀਮ ਸਾਡੇ ਕੋਲ ਪਹੁੰਚੀ ਹੈ, ਗੁਰੂ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੁਸਾਇਟੀ, ਤੇ ਸਾਡੇ ਬਹੁਤ ਹੀ ਧਾਕੜ, ਅਸੀਂ ਇਹਨਾਂ ਨੂੰ ਜਾਣਦੇ ਹਾਂ ਕਿ ਧਾਕੜ ਡਾਕਟਰ ਸਾਹਿਬ ਰਹੇ ਆ ਜਦੋਂ ਜਦੋਂ ਸੇਵਾਵਾਂ ਕਰਦੇ ਸੀਗੇ। ਧਾਕੜ ਨਾਮ ਦੇ ਉੱਤੇ ਇਹਨਾਂ ਨੂੰ ਖਿਤਾਬ ਵੀ ਮਿਲ ਚੁੱਕਾ ਹੈ ਦੁਨੀਆ ਵੱਲੋਂ। ਔਰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਆਪਣੀ ਪੂਰੀ ਟੀਮ ਵੱਲੋਂ, ਜਿਹੜੀ ਵੀਹ ਮੈਂਬਰੀ ਟੀਮ ਆ ਸਾਡੀ ਇੱਥੇ ਸੇਵਾਵਾਂ ਨਿਭਾ ਰਹੀ ਆ। ਦੋਵੇਂ ਸਰਪੰਚ ਸਾਹਿਬ ਨੇ, ਇੱਕ ਕੂਕੇ ਪਿੰਡ ਦਾ ਸਰਪੰਚ ਸਾਹਿਬ ਜਸਵਿੰਦਰ ਸਿੰਘ ਜੀ, ਇੱਕ ਸਤਨਾਮ ਸਿੰਘ ਜੀ, ਸਾਡੇ ਜਿਹੜੇ ਆ ਮੰਡ ਤਲਵੰਡੀ ਦੇ ਸਰਪੰਚ ਸਾਹਿਬ ਆ, ਉਹ ਵੀ ਸੇਵਾਵਾਂ ਇੱਥੇ ਨਿਭਾ ਰਹੇ ਆ। ਔਰ ਉਹਨਾਂ ਵੱਲੋਂ ਔਰ ਪੂਰੀ ਟੀਮ ਵੱਲੋਂ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਖੜਨਗੇ, ਕਿਉਂਕਿ ਅੱਜ ਜ਼ਰੂਰਤ ਹੈ ਸਾਨੂੰ ਸਾਰਿਆਂ ਨੂੰ ਪੰਜਾਬ ਵਾਸਤੇ ਖੜਨ ਦੀ, ਪੰਜਾਬੀਅਤ ਨਾਲ ਖੜਨ ਦੀ। ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਜਿਹੜੇ ਅੱਜ ਸਾਡੇ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਦਰਮਿਆਨ ਡਾਕਟਰ ਲਖਵੀਰ ਸਿੰਘ ਜੀ, ਬਹੁਤ ਹੀ ਨਾਮਵਰ ਡਾਕਟਰ, ਜਿਹੜੇ ਧੰਨ ਧੰਨ ਗੁਰੂ ਰਾਮਦਾਸ ਜੀ ਚੈਰੀਟੇਬਲ ਹਸਪੀਟਲ ਪੁਰ ਹੀਰਾ ਹੁਸ਼ਿਆਰਪੁਰ ਤੋਂ ਹਾਜ਼ਰ ਹੋਏ ਨੇ, ਆਪਣੀਆਂ ਸੇਵਾ- ਸੇਵਾਵਾਂ ਲੈ ਕੇ, ਮੈਡੀਸਨ ਲੈ ਕੇ, ਹੋਰ ਬਹੁਤ ਸਾਰੀਆਂ ਵਸਤੂਆਂ, ਐਂਬੂਲੈਂਸ ਲੈ ਕੇ, ਹੋਰ ਮੇਰੇ ਖਿਆਲ ਹੋਰ ਵੀ ਕੋਈ ਰਸਤਾ ਲੈ ਕੇ ਆਏ ਨੇ। ਤੇ ਬਹੁਤ ਖੁਸ਼ੀ ਹੋਈ ਹੈ ਕਿ ਜਿਹੜੀਆਂ ਐਨ ਜੀ ਓਸ ਔਰ ਧਾਰਮਿਕ ਸਵਾ- ਸੰਸਥਾਵਾਂ ਨੇ, ਇਹ ਸਿਹਤ ਨੂੰ ਲੈ ਕੇ ਬਹੁਤ ਹੀ ਮਤਲਬ ਫਿਕਰਮੰਦ ਨੇ। ਤੇ ਇਹ ਡਾਕਟਰ ਸਾਹਿਬ ਜਿਹੜੇ ਨੇ, ਇਹਨਾਂ ਨੇ ਆਪਣੀ ਟੀਮ ਦੇ ਨਾਲ ਇੱਕ ਮੈਡੀਕਲ ਕੈਂਪ ਲਗਾਇਆ ਔਰ ਬਹੁਤ ਸਾਰੇ ਲੋਕਾਂ ਨੂੰ ਮੈਡੀਸਨ ਦਿੱਤੀ ਹੈ। ਔਰ ਅਸੀਂ ਸਾਰੀ ਕਮੇਟੀ ਵੱਲੋਂ ਔਰ ਇਹਨਾਂ ਦਾ ਸ਼ੁਕਰੀਆ ਕਰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਔਰ ਇਹ ਇੱਦਾਂ ਹੀ ਸੇਵਾ ਕਰਦੇ ਰਹਿਣ। ਔਰ ਮੈਨੂੰ ਪਤਾ ਲੱਗਿਆ ਕਿ ਸ- ਬਹੁਤ ਸਾਰੇ ਸਰਾਊਂਡਿੰਗ ਦੇ ਵਿੱਚ, ਆਲੇ ਦੁਆਲੇ ਏਰੀਆ, ਅਫੈਕਟਡ ਏਰੀਆ ਜਿੰਨੇ ਵੀ ਹੈਗੇ ਨੇ, ਬਹੁਤ ਸਾਰੀ ਐਂਬੂਲੈਂਸ ਇਹਨਾਂ ਦੀ ਚੱਲਦੀਆਂ ਨੇ, ਬਹੁਤ ਸਾਰਾ ਲੰਗਰ ਚੱਲਦਾ ਹੈ, ਪੱਕਿਆ ਹੋਇਆ ਲੰਗਰ, ਜਿਹੜਾ ਕਿ ਬਹੁਤ ਡਿਫੀਕਲਟ ਹੁੰਦਾ ਉਹਨੂੰ ਤਿਆਰ ਕਰਨਾ, ਤੇ ਉਹ ਵੀ ਸੇਵਾਵਾਂ ਲੈ ਆਇਆ ਲੈ ਕੇ ਹਾਜ਼ਰ ਹੁੰਦੇ ਨੇ। ਜਿਸ ਤਰ੍ਹਾਂ ਦੀ ਤੁਹਾਨੂੰ ਲੋੜ ਹੋਵੇ, ਉਸੇ ਤਰੀਕੇ ਦੇ ਨਾਲ ਇਹ ਹਾਜ਼ਰ ਹੁੰਦੇ ਨੇ। ਪਰਮਾਤਮਾ ਇੱਦਾਂ ਹੀ ਇਹਨਾਂ ਨੂੰ ਬਲ ਬਖਸ਼ੇ ਔਰ- ਔਰ ਪਰਮਾਤਮਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਤਰਾਸਦੀ ਆਈ ਹੈ, ਉਸ ਤੋਂ ਛੁਟਕਾਰਾ ਦਿਵਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dr.Lakhvir Singh ਜੀ ਦਾ ਹਲਕਾ ਭੁਲੱਥ ਦੇ ਵਿੱਚ ਜਿਸ ਏਰੀਏ 'ਚ ਹੜ੍ਹ ਆਇਆ, ਉੱਥੇ ਆਉਣ ਤੇ, ਸਾਡੇ ਇੱਥੇ ਆਉਣ ਤੇ, ਵਿਜ਼ਿਟ ਕਰਨ ਤੇ ਬਹੁਤ ਬਹੁਤ ਧੰਨਵਾਦ। ਇਹਨਾਂ ਬਾਰੇ ਪਹਿਲਾਂ ਵੀ ਸੁਣਿਆ ਸੀਗਾ ਪੰਜਾਬ ਲੈਵਲ ਤੇ ਕਿ ਇੰਟਰਨੈਸ਼ਨਲ ਲੈਵਲ ਤੇ ਫੇਮਸ ਸੀ ਵੀ ਧਾਕੜ ਆਫੀਸਰ ਨੇ, ਉਹਦੇ ਵਿੱਚ ਕਾਮਯਾਬ ਵੀ ਰਹੇ ਸੀਗੇ। ਇਹਨਾਂ ਦੇ ਨਾਂ ਤੋਂ ਜਦੋਂ ਏਰੀਆ 'ਚ ਵੀ ਕਿਸੇ ਸਾਈਡ ਤੇ ਪਤਾ ਲੱਗਦਾ ਸੀ ਵੀ ਡਾਕਟਰ ਸਾਹਿਬ ਜਾ ਰਹੇ ਨੇ, ਤੇ ਜਿਹੜੇ ਹਲਵਾਈ ਸੀ ਜਾਂ ਗਲਤ ਕੰਮ ਕਰਨ ਵਾਲੇ ਜਿਹੜੇ ਲੋਕ ਸੀਗੇ ਫੂਡ ਫੂਡ ਲੈਵਲ ਤੇ, ਉਹ ਕੰਬ ਜਾਂਦੇ ਹੁੰਦੇ ਸੀ। ਪਤਾ ਲੱਗ ਜਾਂਦਾ ਹੁੰਦਾ ਸੀ ਇੱਧਰ ਨੂੰ ਡਾਕਟਰ ਸਾਹਿਬ ਆ ਰਹੇ ਨੇ। ਭਾਵੇਂ ਡਾਕਟਰ ਸਾਹਿਬ ਉਹਨਾਂ ਨੂੰ ਕੁਝ ਕਹਿੰਦੇ ਵੀ ਨਹੀਂ, ਪਰ ਆਪਣੇ ਆਪ ਹੀ ਡਾਕਟਰ ਸਾਹਿਬ ਉਹਨਾਂ ਦੀ ਜਿਹੜੇ ਇ- ਇੱਥੋਂ ਤੱਕ ਦੀ ਇਹਨਾਂ ਦੀ ਛਾਪ ਸੀਗੀ ਵੀ ਇਹ ਨਾ ਤੇ ਰਿਸ਼ਵਤ ਲੈਂਦੇ ਸੀ ਕਿਸੇ ਕੋਲੋਂ, ਨਾ ਤੇ ਲੱਖਾਂ ਕਰੋੜਾਂ ਰੁਪਏ ਇਕੱਠੇ ਕਰ ਸਕਦੇ ਸੀ। ਅੱਜ ਇਹਨਾਂ ਨੇ ਮੈਡੀਕਲ ਕੈਂਪ ਲਾਇਆ ਔਰ ਹੋਰ ਜਿਹੜੀ ਰਾਸ਼ਨ ਸਮੱਗਰੀ ਲੈ ਕੇ ਆਏ ਆ। ਇਹਨਾਂ ਦਾ ਹਲਕਾ ਭੁਲੱਥ ਦੇ ਵਿੱਚ ਆਉਣ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਹੋਏਗੀ। ਡਾਕਟਰ ਸਾਹਿਬ ਵਰਗੇ ਜਿਹੜੇ ਇਨਸਾਨ ਆ ਸਾਡੇ ਪੰਜਾਬ ਦੇ ਵਿੱਚ ਹੈ ਆ ਤੇ ਤਾਂ ਹੀ ਪੰਜਾਬ ਕਹਿੰਦੇ ਨੇ ਗੁਰਾਂ ਦੇ ਨਾਂ ਤੇ ਵਸਦਾ, ਤੇ ਡਾਕਟਰ ਸਾਹਿਬ ਵਰਗੇ ਪੈਦਾ ਕੀਤੇ ਆ ਸਾਡੇ ਪੰਜਾਬ ਦੇ ਵਿੱਚ। ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ ਤੁਹਾਡੇ ਇੱਥੇ ਪਹੁੰਚਣ ਤੇ।
ਸਰਪੰਚ ਸਾਹਿਬ ਤੁਹਾਡਾ।
ਸਰਪੰਚ ਸਾਹਿਬ।
ਪਹਿਲਾਂ ਤਾਂ ਫਤਿਹ ਬੁਲਾਓ ਮੇਰੇ ਨਾਲ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ।
ਅੱਜ ਇੱਥੇ ਕੂਕਾ ਮੰਡ, ਤਲਵੰਡੀ ਮੰਡ ਇਸ ਏਰੀਏ 'ਚ ਆਏ ਆ, ਜਿੱਥੇ ਹੜ੍ਹਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਏਰੀਆ। ਸੋ ਸਾਡਾ ਮੰਤਵ ਇਹੀ ਹੈ, ਜਿੱਦਾਂ ਭਾਈ ਸਾਹਿਬ ਸਾਡੇ ਸਰਦਾਰ ਨਿਰਮਲ ਸਿੰਘ ਹੈਗੇ ਆ ਮੰਡ, ਇਹ ਵੀ ਇੱਥੇ ਸੇਵਾ ਨਿਭਾ ਰਹੇ, ਔਰ ਇਸ ਗੱਲ ਦੀ ਬੜੀ ਖੁਸ਼ੀ ਹੋਈ ਸਾਨੂੰ ਸੁਣ ਕੇ ਵੀ ਇਹ ਵੀਹ ਮੈਂਬਰੀ ਇੱਕ ਕਮੇਟੀ ਬਣਾ ਕੇ ਔਰ ਬੜਾ ਟਰਾਂਸਪੇਰੈਂਟ, ਪਾਰਦਰਸ਼ਤਾ ਨਾਲ ਕੰਮ ਕਰਦੇ ਵੀ ਜਿਹੜਾ ਲੋੜਵੰਦ ਹੈ, ਨੀਡੀ ਬੰਦਾ ਹੈ, ਐਕਚੁਅਲੀ ਉਹਨੂੰ ਹੀ ਸਮਾਨ ਮੁਹੱਈਆ ਕਰਾਇਆ ਜਾਵੇ, ਬੇਲੋੜਾ ਸਮਾਨ ਕੋਈ ਨਾ ਤਾਂ ਸਟੋਰ ਕਰੇ ਤੇ ਜ- ਔਰ ਕੋਈ ਵਾਂਝੇ ਵੀ ਨਾ ਰਹਿ ਜਾਣ ਸਮਾਨ ਤੋਂ। ਸੋ ਇਸੇ ਏਰੀਏ ਵਿੱਚ ਇਸੇ ਸੰਪਰਕ ਸਾਡੇ ਵੱਲੋਂ ਸਾਧਿਆ ਗਿਆ ਸੀ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ, ਜਿਹੜਾ ਸੰਸਥਾਨ ਹੈ ਸਾਡਾ ਪੁਰਹੀਰਾਂ ਹੁਸ਼ਿਆਰਪੁਰ, ਉੱਥੇ ਜਿੱਥੋਂ ਪਚਵੰਜਾ ਗੱਡੀਆਂ ਵੀ ਚੱਲਦੀਆਂ ਲੰਗਰ ਦੀਆਂ ਤੇ ਲੰਗਰ ਪੂਰੇ ਪੰਜਾਬ ਨੂੰ ਜਾਂਦਾ, ਔਰ ਇਸ ਵੇਲੇ ਹੜ੍ਹ ਪੀੜਤਾਂ ਨੂੰ ਹਰ ਜਗ੍ਹਾ ਲੰਗਰ ਜਾਂਦਾ, ਜਿੱਥੋਂ ਕੋਈ ਫੋਨ ਆ ਜਾਂਦਾ ਔਰ ਉਹ ਫੋਨ ਜਿਹੜਾ ਹਰ ਜਗ੍ਹਾ ਡਿਸਪਲੇ ਵੀ ਕੀਤਾ ਗਿਆ, ਸ਼ੇਅਰ ਵੀ ਕੀਤਾ ਗਿਆ ਤੇ ਕਿਤੇ ਵੀ ਕੁਕਡ ਪ੍ਰਿਪੇਅਰਡ ਲੰਗਰ ਜਿਹੜਾ ਬਣਿਆ ਹੋਇਆ ਲੰਗਰ ਆ ਉਹ ਪਹੁੰਚੂਗਾ। ਸੋ ਪਹੁੰਚ ਰਹੇ ਪ੍ਰਸ਼ਾਦੇ ਸਾਰਾ ਕੁਝ, ਤੇ ਜਿਹੜਾ ਉਹ ਉਧਰੋਂ ਹੀ ਜਿਹੜੀ ਤ- ਅ, ਬਾਬਾ ਮਨਜੀਤ ਸਿੰਘ ਜੀ ਨੇ ਹਸਪਤਾਲ ਸ਼ੁਰੂ ਕੀਤਾ ਉੱਥੇ ਧੰਨ ਧੰਨ ਗੁਰੂ ਰਾਮਦਾਸ ਲੰਗਰ ਸਥਾਨ ਤੇ ਫੁੱਲੀ ਚੈਰੀਟੇਬਲ ਹਸਪਤਾਲ, ਉਹਦੇ ਵੱਲੋਂ ਅੱਜ ਇੱਥੇ ਐਂਬੂਲੈਂਸਾਂ ਲੈ ਕੇ ਵੀ ਆਏ ਆ। ਜੋ ਵੀ ਸਮਾਨ ਚਾਹੀਦਾ, ਮੱਛਰਦਾਨੀ, ਟਾਰਚਾਂ ਜਾਂ ਇਸ ਏਰੀਏ 'ਚ ਦਵਾਈਆਂ ਚਾਹੀਦੀਆਂ, ਅ, ਚਾਰਾ ਚਾਹੀਦਾ, ਉਹ ਵੀ ਜਿੰਨਾ ਕੁ ਹੋ ਸਕਿਆ ਉਹ ਲੈ ਕੇ ਆਏ ਆ। ਆਉਂਦੇ ਸਮੇਂ 'ਚ ਵੀ ਅਸੀਂ ਚਾਹਾਂਗੇ ਵੀ ਇਹਨਾਂ ਨਾਲ ਸੰਪਰਕ ਸਾਡਾ ਰਵੇ। ਇਹਨਾਂ ਕੋਲ ਸਾਡਾ ਨੰਬਰ ਵੀ ਆ ਜਾਣਾ ਆ, ਹੁਣ ਵੀ ਦੇ ਦੇਣਾ, ਅਠਾਨਵੇਂ ਇੱਕ ਛਪੰਜਾ ਅਠਾਹਠ ਦੋ ਅਠੱਤਰ ਹੈ। ਸਾਡੀ ਪਰਚੀਆਂ, ਓਪੀਡੀ ਸਲਿੱਪਾਂ ਸਾਰਿਆਂ ਕੋਲ ਚੱਲ ਗਈਆਂ, ਉੱਤੇ ਵੀ ਨੰਬਰ ਸਾਡਾ ਹੈਗਾ। ਸੋ ਜਦੋਂ ਵੀ ਇਹਨਾਂ ਨੂੰ ਸਾਡੀਆਂ ਸੇਵਾਵਾਂ ਦੀ ਜ਼ਰੂਰਤ ਆ ਜੀ, ਤਾਂ ਭਾਈ ਸਾਹਿਬ ਨਿਰਮਲ ਸਿੰਘ ਜੀ ਮੰਡ ਸਾਹਿਬ ਸਾਨੂੰ ਯਾਦ ਕਰ ਲਿਓ। ਉਸ ਸਥਾਨ ਤੋਂ ਪ੍ਰਪੇਅਰਡ ਲੰਗਰ ਚਾਹੀਦਾ ਹੋਵੇ, ਜੋ ਵੀ ਜਿੰਨੇ ਵੀ ਗੁਰੂ ਸਾਹਿਬ ਸਾਨੂੰ ਸ਼ਕਤੀ ਦੇਣ, ਤਾਕਤ ਦੇਣ, ਅਸੀਂ ਤੁਹਾਡੇ ਇਸ ਦੁੱਖ ਦੀ ਘੜੀ 'ਚ, ਇਸ ਹਾਲਾਤਾਂ ਵਿੱਚ ਤੁਹਾਡਾ ਸਾਥ ਦੇ ਸਕੀਏ।
ਆਉਂਦੇ ਸਮੇਂ 'ਚ ਅੱਜ ਬਹੁਤ ਸਾਰੇ ਮਰੀਜ਼ਾਂ ਨੂੰ ਦੇਖਿਆ ਗਿਆ, ਦਵਾਈਆਂ ਦਿੱਤੀਆਂ ਗਈਆਂ ਔਰ ਲਗਾਤਾਰ ਸਿਲਸਿਲਾ ਵੀ ਚੱਲ ਰਿਹਾ ਹੈ। ਹੜ੍ਹ ਪੀੜਤਾਂ ਵਿੱਚ ਪਹੁੰਚ ਕੇ ਲੰਗਰ ਪਹੁੰਚਾਇਆ ਜਾ ਰਿਹਾ ਪ੍ਰਪੇਡ, ਔਰ ਆਉਂਦੇ ਸਮੇਂ 'ਚ ਵੀ ਚੱਲਦਾ ਰਹੂਗਾ। ਤੇ ਬਸ ਇਹੀ ਕਹਿੰਦੇ ਆ ਵੀ ਅਕਾਲ ਪੁਰਖ ਮਿਹਰ ਕਰੇ, ਕਿਰਪਾ ਕਰੇ। ਜੇ ਇਹ ਘੜੀ ਆਈ ਹੈ ਇੱਦਾਂ ਦੀ ਮੁਸੀਬਤ ਦੀ, ਔਖੀ ਘੜੀ ਆਈ ਹੈ, ਇਹਦੇ 'ਚੋਂ ਅਕਾਲ ਪੁਰਖ ਕਿਰਪਾ ਕਰਨ, ਸਾਨੂੰ ਕੱਢਣ ਔਰ ਆਉਂਦੇ ਸਮੇਂ 'ਚ ਇੱਦਾਂ ਦੇ ਹਾਲਾਤ ਜਿਹੜੇ ਨਾ ਬਣਨ। ਔਰ ਕਿਰਪਾ ਕਰੇ ਅਕਾਲ ਪੁਰਖ 'ਤੇ ਜਿਹੜੀਆਂ ਸਰਕਾਰਾਂ ਆ, ਪ੍ਰਸ਼ਾਸਨ ਆ, ਉਹਨਾਂ ਨੂੰ ਵੀ ਸੁਮਤੀ ਬਖਸ਼ਣ, ਸਦਬੁੱਧੀ ਦੇਵੇ ਅਕਾਲ ਪੁਰਖ 'ਤੇ ਉਹ ਸਮਾਂ ਰਹਿੰਦਿਆਂ ਜਿਹੜੇ ਸਹੀ ਪ੍ਰਬੰਧ ਉਹ ਕਰ ਲੈਣ ਕਰਨ, ਤਾਂ ਕਿ ਆਉਂਦੇ ਸਮੇਂ 'ਚ ਵੀ, ਕਿਉਂਕਿ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਬਹੁਤ ਵਾਰੀ ਇੱਦਾਂ ਹੋ ਚੁੱਕਾ, ਆਪਾਂ ਸਬਕ ਨਹੀਂ ਸਿੱਖਦੇ ਹੈਗੇ। ਚਾਹੇ ਅਠਾਸੀ 'ਚ ਹੜ੍ਹ ਆਏ, ਚਾਹੇ ਤੇਈ 'ਚ ਹੜ੍ਹ ਆਏ, ਚਾਹੇ ਪੱਚੀ 'ਚ ਅੱਜ ਆਏ, ਪਤਾ ਨਹੀਂ ਪ੍ਰਬੰਧ ਇੱਦਾਂ ਹੀ ਚੱਲੂ ਕਰੂ, ਰੈਸਕਿਊ ਇੱਦਾਂ ਹੀ ਚੱਲੂ ਕਰੂ। ਅੱਜ ਵੀ ਲੋਕ ਜਾਂ ਜਿਹੜੇ ਪਿੰਡਾਂ ਦੇ ਉਹ ਇਹੀ ਕਹੀ ਜਾਣਗੇ ਵੀ ਕੋਈ ਰੈਸਕਿਊ ਨਹੀਂ ਹੋ ਰਹੇ, ਕੋਈ ਰੈਸਕਿਊ ਆਪਰੇਸ਼ਨ ਨਹੀਂ, ਕੋਈ ਬਚਾਅ ਕਾਰਿਆ ਨਹੀਂ, ਕੋਈ ਸਰਕਾਰ ਪੱਧਰ ਤੋਂ ਨਹੀਂ, ਕੋਈ ਸਹੂਲਤ ਨਹੀਂ। ਐਨ ਜੀ ਓਜ਼ ਹੀ ਆ ਰਹੇ ਆ, ਪੰਜਾਬੀ ਜਿਹੜੇ ਆਮ ਸਾਡੇ ਸਾਥ ਪੰਜਾਬ ਵਾਸੀ ਆ ਉਹ ਹੀ ਇੱਕ ਦੂਜੇ ਲਈ ਮਦਦ ਲਈ, ਜਾਂ ਸਾਡੇ ਕਲਾਕਾਰ ਵੀਰ ਵੀ ਆ, ਹੋਰ ਵੀ ਬਾਹਰੋਂ ਐਨ ਆਰ ਆਈ ਵੀਰ ਆ, ਉਹ ਸੇਵਾ ਕਰ ਰਹੇ। ਸਰਕਾਰਾਂ ਕਿੱਥੇ ਖੜਦੀਆਂ? ਇੰਨੇ ਸਾਲ ਹੋ ਗਏ, ਇਹ ਤਾਂ ਕੰਮ ਸਰਕਾਰਾਂ ਦੇ ਆ। ਇੱਦਾਂ ਤਾਂ ਮੇਰਾ ਖਿਆਲ ਆ ਏਅਰ ਐਂਬੂਲੈਂਸ ਵੀ ਚੱਲਣੀ ਚਾਹੀਦੀ ਆ, ਜਿੱਥੇ ਤੁਹਾਨੂੰ ਨਹੀਂ ਤੁਹਾਡਾ ਸਾਧਨ ਹੈਗਾ, ਤੁਹਾਡੀ ਬੇੜੀ ਵੀ ਨਹੀਂ ਜਾਂਦੀ, ਉੱਥੇ ਤੁਸੀਂ ਏਅਰ ਲਿਫਟ ਕਰੋ ਪੇਸ਼ੈਂਟ ਨੂੰ, ਸਾਡਾ ਚੱਕੋ ਜਾਂ ਪਰਸਨ ਚੱਕੋ, ਬੱਚਾ ਕੋਈ ਪ੍ਰੈਗਨੈਂਟ ਮਦਰਸ ਹੈ, ਉਹ ਹੋਣਾ ਚਾਹੀਦਾ। ਨਹੀਂ ਹੋ ਰਿਹਾ, ਇਹ ਹੋਣਾ ਚਾਹੀਦਾ। ਅੱਜ ਟੈਸਟ ਵੀ ਕੀਤੇ ਗਏ, ਦਵਾਈਆਂ ਵੀ ਦਿੱਤੀਆਂ ਗਈਆਂ। ਅਕਾਲ ਪੁਰਖ ਸਾਨੂੰ ਸ਼ਕਤੀ ਦੇਵੇ, ਅਸੀਂ ਆਉਂਦੇ ਸਮੇਂ 'ਚ ਵੀ ਕਰੀਏ। ਔਰ ਜਿੱਥੇ ਜਿੱਥੇ ਵੀ ਕੋਈ ਸੇਵਾ ਕਰ ਰਿਹਾ, ਮੈਂ ਫੀਡਬੈਕ ਲਈ ਹੈ ਜੋ ਭਾਈ ਸਾਹਿਬ ਜੀ ਨੇ ਵੀ ਦਿੱਤੀ ਆ, ਸਿੰਘ ਸਾਹਿਬ ਹੋਰ ਵੀ, ਉਹਨਾਂ ਤੋਂ ਇਹ ਫੀਡਬੈਕ ਲਈ ਵੀ ਇੱਕਦਮ ਨਾ ਯਾਰ ਸੇਵਾ ਸਾਰੇ ਇੱਦਾਂ ਲੈ ਕੇ ਵੀ ਪਹੁੰਚਾਓ ਇੱਥੇ ਫਟਾਫਟ ਇਕੱਠੀ ਹੋ ਜਾਏ ਤੇ ਖਰਾਬ ਹੋ ਜਾਏ। ਪਲੀਜ਼ ਸਭ ਨੂੰ ਬੇਨਤੀ ਹੈ, ਇਹਦੀ ਸੇਵਾ ਦੀ ਲੋੜ ਲੰਬਾ ਸਮਾਂ ਪੈਣੀ ਆ। ਪਾਣੀ ਜੇ ਲੈਵਲ ਚੜ੍ਹ ਜਾਂਦਾ ਫਿਰ ਹੋਰ ਲੰਬਾ ਸਟ੍ਰੈਚ ਹੋ ਜੂ ਪੀਰੀਅਡ। ਜੇ ਇਹ ਪੀਰੀਅਡ ਪਾਣੀ ਉਤਰਦਾ ਆ ਤਾਂ ਵੀ ਇਹ ਲੰਬਾ ਸਮਾਂ ਸੇਵਾ ਚੱਲੂਗੀ। ਤੇ ਤੁਸੀਂ ਆਪਾਂ ਹਾਫ ਨਾ ਜਾਈਏ, ਥੱਕ ਨਾ ਜਾਈਏ, ਅੱਕ ਵੀ ਨਾ ਜਾਈਏ, ਸੇਵਾ ਲੰਬੀ ਚੱਲੇ ਤੇ ਲੰਬਾ ਸਮਾਂ ਹੀ ਮੁਹੱਈਆ ਵੀ ਸੇਵਾਵਾਂ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਡਾਕਟਰ ਸਾਹਿਬ ਜੀ ਦਾ ਔਰ ਇਹਨਾਂ ਦੀ ਪੂਰੀ ਟੀਮ ਸਾਡੇ ਕੋਲ ਪਹੁੰਚੀ ਹੈ, ਗੁਰੂ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੁਸਾਇਟੀ, ਤੇ ਸਾਡੇ ਬਹੁਤ ਹੀ ਧਾਕੜ, ਅਸੀਂ ਇਹਨਾਂ ਨੂੰ ਜਾਣਦੇ ਹਾਂ ਕਿ ਧਾਕੜ ਡਾਕਟਰ ਸਾਹਿਬ ਰਹੇ ਆ ਜਦੋਂ ਜਦੋਂ ਸੇਵਾਵਾਂ ਕਰਦੇ ਸੀਗੇ। ਧਾਕੜ ਨਾਮ ਦੇ ਉੱਤੇ ਇਹਨਾਂ ਨੂੰ ਖਿਤਾਬ ਵੀ ਮਿਲ ਚੁੱਕਾ ਹੈ ਦੁਨੀਆ ਵੱਲੋਂ ਔਰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਆਪਣੀ ਪੂਰੀ ਟੀਮ ਵੱਲੋਂ, ਜਿਹੜੀ ਵੀਹ ਮੈਂਬਰੀ ਟੀਮ ਆ ਸਾਡੀ ਇੱਥੇ ਸੇਵਾਵਾਂ ਨਿਭਾ ਰਹੀ ਆ। ਦੋਵੇਂ ਸਰਪੰਚ ਸਾਹਿਬ ਨੇ, ਇੱਕ ਕੂਕੇ ਪਿੰਡ ਦਾ ਸਰਪੰਚ ਸਾਹਿਬ ਜਸਵਿੰਦਰ ਸਿੰਘ ਜੀ, ਇੱਕ ਸਤਨਾਮ ਸਿੰਘ ਜੀ, ਸਾਡੇ ਜਿਹੜੇ ਆ ਮੰਡ ਤਲਵੰਡੀ ਦੇ ਸਰਪੰਚ ਸਾਹਿਬ ਆ, ਉਹ ਵੀ ਸੇਵਾਵਾਂ ਇੱਥੇ ਨਿਭਾ ਰਹੇ ਆ। ਔਰ ਉਹਨਾਂ ਵੱਲੋਂ ਔਰ ਪੂਰੀ ਟੀਮ ਵੱਲੋਂ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਖੜਨਗੇ, ਕਿਉਂਕਿ ਅੱਜ ਜ਼ਰੂਰਤ ਹੈ ਸਾਨੂੰ ਸਾਰਿਆਂ ਨੂੰ ਪੰਜਾਬ ਵਾਸਤੇ ਖੜਨ ਦੀ, ਪੰਜਾਬੀਅਤ ਨਾਲ ਖੜਨ ਦੀ। ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਜਿਹੜੇ ਅੱਜ ਸਾਡੇ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਦਰਮਿਆਨ ਡਾਕਟਰ ਲਖਵੀਰ ਸਿੰਘ ਜੀ, ਬਹੁਤ ਹੀ ਨਾਮਵਰ ਡਾਕਟਰ, ਜਿਹੜੇ ਧੰਨ ਧੰਨ ਗੁਰੂ ਰਾਮਦਾਸ ਜੀ ਚੈਰੀਟੇਬਲ ਹਸਪੀਟਲ ਪੁਰ ਹੀਰਾ ਹੁਸ਼ਿਆਰਪੁਰ ਤੋਂ ਹਾਜ਼ਰ ਹੋਏ ਨੇ ਆਪਣੀਆਂ ਸੇਵਾ- ਸੇਵਾਵਾਂ ਲੈ ਕੇ, ਮੈਡੀਸਨ ਲੈ ਕੇ ਔਰ ਬਹੁਤ ਸਾਰੀਆਂ ਵਸਤੂਆਂ।
ਇਹ ਐਂਬੂਲੈਂਸ ਲੈ ਕੇ, ਹੋਰ ਮੇਰੇ ਖਿਆਲ ਹੋਰ ਵੀ ਕੋਈ ਰਸਤਾ ਲੈ ਕੇ ਆਏ ਨੇ, ਤੇ ਬਹੁਤ ਖੁਸ਼ੀ ਹੋਈ ਹੈ ਕਿ ਜਿਹੜੀਆਂ ਐਨ ਜੀ ਓਸ ਔਰ ਧਾਰਮਿਕ ਸਵ- ਸੰਸਥਾਵਾਂ ਨੇ, ਇਹ ਸਿਹਤ ਨੂੰ ਲੈ ਕੇ ਬਹੁਤ ਹੀ ਮਤਲਬ ਫਿਕਰਮੰਦ ਨੇ। ਤੇ ਇਹ ਡਾਕਟਰ ਸਾਹਿਬ ਜਿਹੜੇ ਨੇ, ਇਹਨਾਂ ਨੇ ਆਪਣੀ ਟੀਮ ਦੇ ਨਾਲ ਇੱਕ ਮੈਡੀਕਲ ਕੈਂਪ ਲਗਾਇਆ ਔਰ ਬਹੁਤ ਸਾਰੇ ਲੋਕਾਂ ਨੂੰ ਮੈਡੀਸਨ ਦਿੱਤੀ ਹੈ, ਔਰ ਅਸੀਂ ਸਾਰੀ ਕਮੇਟੀ ਵੱਲੋਂ ਔਰ ਇਹਨਾਂ ਦਾ ਸ਼ੁਕਰੀਆ ਕਰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਔਰ ਇਹ ਇਦਾਂ ਹੀ ਸੇਵਾ ਕਰਦੇ ਰਹਿਣ। ਔਰ ਮੈਨੂੰ ਪਤਾ ਲੱਗਿਆ ਕਿ ਸ- ਬਹੁਤ ਸਾਰੇ ਸਰਾਊਂਡਿੰਗ ਦੇ ਵਿੱਚ, ਆਲੇ ਦੁਆਲੇ ਏਰੀਆ, ਅਫੈਕਟਡ ਏਰੀਆ ਜਿੰਨੇ ਵੀ ਹੈਗੇ ਨੇ, ਬਹੁਤ ਸਾਰੀ ਐਂਬੂਲੈਂਸ ਇਹਨਾਂ ਦੀ ਚੱਲਦੀਆਂ ਨੇ, ਬਹੁਤ ਸਾਰਾ ਲੰਗਰ ਚੱਲਦਾ ਹੈ, ਪੱਕਿਆ ਹੋਇਆ ਲੰਗਰ ਜਿਹੜਾ ਕਿ ਬਹੁਤ ਡਿਫੀਕਲਟ ਹੁੰਦਾ ਉਹਨੂੰ ਤਿਆਰ ਕਰਨਾ, ਤੇ ਉਹ ਵੀ ਸੇਵਾਵਾਂ ਲੈ ਆਇਆ ਲੈ ਕੇ ਹਾਜ਼ਰ ਹੁੰਦੇ ਨੇ। ਜਿਸ ਤਰ੍ਹਾਂ ਦੀ ਤੁਹਾਨੂੰ ਲੋੜ ਹੋਵੇ, ਉਸੇ ਤਰੀਕੇ ਦੇ ਨਾਲ ਇਹ ਹਾਜ਼ਰ ਹੁੰਦੇ ਨੇ। ਪਰਮਾਤਮਾ ਇਦਾਂ ਹੀ ਇਹਨਾਂ ਨੂੰ ਬਲ ਬਖਸ਼ੇ ਔਰ- ਔਰ ਪਰਮਾਤਮਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਤਰਾਸਦੀ ਆਈ ਹੈ, ਉਸ ਤੋਂ ਛੁਟਕਾਰਾ ਦਿਵਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dr.Lakhvir Singh ਜੀ ਦਾ ਹਲਕਾ ਭੁਲੱਥ ਦੇ ਵਿੱਚ ਜਿਸ ਏਰੀਏ 'ਚ ਹੜ੍ਹ ਆਇਆ, ਉੱਥੇ ਆਉਣ ਤੇ, ਸਾਡੇ ਇੱਥੇ ਆਉਣ ਤੇ, ਵਿਜ਼ਿਟ ਕਰਨ ਤੇ ਬਹੁਤ ਬਹੁਤ ਧੰਨਵਾਦ। ਇਹਨਾਂ ਬਾਰੇ ਪਹਿਲਾਂ ਵੀ ਸੁਣਿਆ ਸੀਗਾ ਪੰਜਾਬ ਲੈਵਲ ਤੇ ਕਿ ਇੰਟਰਨੈਸ਼ਨਲ ਲੈਵਲ ਤੇ ਫੇਮਸ ਸੀ ਵੀ ਧਾਕੜ ਆਫੀਸਰ ਨੇ, ਉਹਦੇ ਵਿੱਚ ਕਾਮਯਾਬ ਵੀ ਰਹੇ ਸੀਗੇ। ਇਹਨਾਂ ਦੇ ਨਾਂ ਤੋਂ ਜਦੋਂ ਏਰੀਆ 'ਚ ਵੀ ਕਿਸੇ ਸਾਈਡ ਤੇ ਪਤਾ ਲੱਗਦਾ ਸੀ ਵੀ ਡਾਕਟਰ ਸਾਹਿਬ ਜਾ ਰਹੇ ਨੇ, ਤੇ ਜਿਹੜੇ ਹਲਵਾਈ ਸੀ ਜਾਂ ਗਲਤ ਕੰਮ ਕਰਨ ਵਾਲੇ ਜਿਹੜੇ ਲੋਕ ਸੀਗੇ ਫੂਡ ਫੂਡ ਲੈਵਲ ਤੇ, ਉਹ ਕੰਬ ਜਾਂਦੇ ਹੁੰਦੇ ਸੀ, ਪਤਾ ਲੱਗ ਜਾਂਦਾ ਹੁੰਦਾ ਸੀ ਇੱਧਰ ਨੂੰ ਡਾਕਟਰ ਸਾਹਿਬ ਆ ਰਹੇ ਨੇ। ਭਾਵੇਂ ਡਾਕਟਰ ਸਾਹਿਬ ਉਹਨਾਂ ਨੂੰ ਕੁਝ ਕਹਿੰਦੇ ਵੀ ਨਹੀਂ, ਪਰ ਆਪਣੇ ਆਪ ਹੀ ਡਾਕਟਰ ਸਾਹਿਬ ਉਹਨਾਂ ਦੀ ਜਿਹੜੇ ਇ- ਇੱਥੋਂ ਤੱਕ ਦੀ ਇਹਨਾਂ ਦੀ ਛਾਪ ਸੀਗੀ ਵੀ ਇਹ ਨਾ ਤੇ ਰਿਸ਼ਵਤ ਲੈਂਦੇ ਸੀ ਕਿਸੇ ਕੋਲੋਂ, ਨਹੀਂ ਤੇ ਲੱਖਾਂ ਕਰੋੜਾਂ ਰੁਪਏ ਇਕੱਠੇ ਕਰ ਸਕਦੇ ਸੀ। ਅੱਜ ਇਹਨਾਂ ਨੇ ਮੈਡੀਕਲ ਕੈਂਪ ਲਾਇਆ ਔਰ ਹੋਰ ਜਿਹੜੀ ਰਾਸ਼ਨ ਸਮੱਗਰੀ ਲੈ ਕੇ ਆਏ ਆ। ਇਹਨਾਂ ਦਾ ਹਲਕਾ ਭੁਲੱਥ ਦੇ ਵਿੱਚ ਆਉਣ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਹੋਏਗੀ। ਡਾਕਟਰ ਸਾਹਿਬ ਵਰਗੇ ਜਿਹੜੇ ਇਨਸਾਨ ਆ ਸਾਡੇ ਪੰਜਾਬ ਦੇ ਵਿੱਚ ਹੈ ਆ, ਤੇ ਤਾਂ ਹੀ ਪੰਜਾਬ ਕਹਿੰਦੇ ਨੇ ਗੁਰਾਂ ਦੇ ਨਾਂ ਤੇ ਵਸਦਾ, ਤੇ ਡਾਕਟਰ ਸਾਹਿਬ ਵਰਗੇ ਪੈਦਾ ਕੀਤੇ ਆ ਸਾਡੇ ਪੰਜਾਬ ਦੇ ਵਿੱਚ। ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ ਤੁਹਾਡੇ ਇੱਥੇ ਪਹੁੰਚਣ ਤੇ। ਸਰਪੰਚ ਸਾਹਿਬ ਤੁਹਾਡਾ।
ਸਰਪੰਚ ਸਾਹਿਬ।